ਮਹਾਰਾਜ ਕਹਿੰਦੇ ਵੀ ਸਾਰੇ ਸੰਸਾਰ ਨੂੰ ਕੋਹੜ ਹੋ ਗਿਆ, ਕਮਲਾ ਹੋ ਗਿਆ ਸੰਸਾਰ, ਬਿਨ ਨਾਵੇਂ ਜੱਗ ਕਮਲਾ ਫਿਰੇ, ਗੁਰਮੁਖ ਨਦਰੀ ਆਇਆ। ਹੁਣ ਗੁਰੂ ਸਮਝਾਉਂਦਾ ਹੈ, ਪੁੱਤ ਤੂੰ ਜਾਗ ਤੇ ਅਕਲ ਤੋਂ ਕੰਮ ਲੈ। ਜਿਵੇਂ ਜਿਵੇਂ ਆਪਾਂ ਸਿਮਰਨ ਕਰਦੇ ਹਾਂ, ਆਪਾਂ ਨੂੰ ਅਕਲ ਆਉਂਦੀ ਹੈ, ਬੁੱਧ ਆਉਂਦੀ ਹੈ। ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਉਹ ਫਿਰ ਗੁਰੂ ਸਾਨੂੰ ਸਮਝਾਉਂਦਾ ਵੀ ਦੇਖ ਪੁੱਤ, ਇੱਥੇ ਲੋਕ ਆਉਂਦੇ ਨੇ ਮਨ ਖੇਲਣ ਵਾਸਤੇ, ਖੇਲਣ ਤੋਂ ਬਾਅਦ ਚਲੇ ਜਾਂਦੇ ਨੇ। ਦੇਖ ਤੇਰੇ ਸਾਹਮਣੇ ਬਚਪਨ 'ਚ ਜਾ ਰਹੇ ਨੇ, ਜਵਾਨੀ 'ਚ ਜਾ ਰਹੇ ਨੇ, ਬੁਢਾਪੇ 'ਚ ਜਾ ਰਹੇ ਨੇ, ਤੇ ਤੂੰ ਕਿਹੜਾ ਇੱਥੇ ਬੈਠ ਰਹਿਣਾ, ਤੂੰ ਵੀ ਜਾਣਾ। ਤੇ ਕਿਉਂ ਨਾ ਹੋਏ ਤੂੰ ਰੋਜ਼ ਹੀ ਆਉਣਾ ਜਾਣਾ ਬਣਾ ਲਾ, ਆਪਦੇ ਘਰੋਂ ਆ ਤੇ ਆਪਦੇ ਘਰੇ ਜਾ। ਜੇ ਤੂੰ ਆਪਦੇ ਘਰੋਂ ਆਏਂਗਾ ਤੇ ਇੱਥੇ ਖੇਲ ਖੇਲਣ ਤੋਂ ਬਾਅਦ ਆਪਦੇ ਘਰੇ ਜਾਏਂਗਾ, ਇੱਥੋਂ ਦੇ ਲੋਕ ਤੇਰਾ ਸਤਿਕਾਰ ਕਰਨਗੇ। ਫਿਰ ਵੀ ਇਹਨਾਂ ਨੂੰ ਪਤਾ ਲੱਗ ਜਾਏਗਾ ਵੀ ਇਹਦਾ ਆਪਦਾ ਘਰ ਹੈਗਾ, ਇਹਨੂੰ ਭੇਤ ਆ ਗਿਆ ਤੇ ਹੁਣ ਇਹ ਸਾਡੇ ਘਰ ਦੀ ਮਿਹਰ ਹੀ ਨਹੀਂ ਕਰਦਾ। ਲੇਕਿਨ ਹੁਣ ਅਸੀਂ ਇਹਨਾਂ ਦੇ ਘਰ ਤੇ ਮੱਲ ਮਾਰ ਲਈ, ਠੀਕ ਹੈ ਜੀ, ਵੀ ਆ ਮੇਰਾ, ਇਹ ਤੋਂ ਗਾਂਹ ਅੱਗੇ ਆ ਮੇਰਾ ਬੱਚਾ ਹੈ ਜੀ, ਠੀਕ ਹੈ ਜੀ, ਇਹ ਤੇ ਮੱਲ ਮਾਰ ਲਈ, ਆ ਮੇਰੀ ਬੱਚੀ ਹੈ ਜੀ। ਹੁਣ ਆ ਕਹਿੰਦਾ ਮੇਰੀ ਪਤਨੀ ਹੈ ਜੀ ਜਾਂ ਮੇਰਾ ਪਤੀ ਹੈ, ਠੀਕ ਹੈ। ਇਹਨਾਂ ਦੀ ਸੱਤਿਆ ਨਹੀਂ, ਸਾਡੇ ਹੁਕਮ ਤੋਂ ਬਾਹਰ ਜਾ ਵੜਨ, ਚੱਕ ਲਈ ਜ਼ਿੰਮੇਵਾਰੀ ਦੂਜਿਆਂ ਦੀ ਵੀ। ਹੁਣ ਜਿਵੇਂ ਜਿਵੇਂ ਕਿਸੇ ਨੂੰ ਅਸੀਂ ਆਪਦਾ ਸਮਝੀ ਜਾਂਦੇ ਇਸ ਸੰਸਾਰ ਦੇ ਵਿੱਚ, ਓਨਾ ਹੀ ਸਾਡੇ ਤੇ ਭਾਰ ਵੱਧਦਾ ਜਾਂਦਾ, ਸਾਡੇ ਵਿਚਾਰ ਵੱਧਦੇ ਜਾਂਦੇ। ਮਹਾਰਾਜ ਕਹਿੰਦੇ ਫਿਰ ਇਹ ਵਿਚਾਰ, ਇਹ ਭਾਰ ਕਿਸੇ ਤਰੀਕੇ ਨਹੀਂ ਲਹਿ ਸਕਦਾ, ਸਿਰਫ ਇੱਕੋ ਤਰੀਕਾ ਹੈ ਸਿਮਰਨ। ਜਿਸ ਸਿਮਰਤ ਤੇਰਾ ਹੋਏ ਆਧਾਰ, ਜਨਮ ਜਨਮ ਕਾ ਉਤਰੇ ਭਾਰ। ਹੁਣ ਕਿਸੇ ਦੀ ਚੀਜ਼ ਨੂੰ ਜਿਹੜਾ ਬੰਦਾ ਆਪਦਾ ਸਮਝ ਆਪਦੀ ਸਮਝਦਾ ਹੈ, ਤੇ ਅਸੀਂ ਉਹਨੂੰ ਸਿਆਣਾ ਨਹੀਂ ਕਹਿੰਦੇ, ਉਹਨੂੰ ਮੂਰਖ ਕਹਿੰਦੇ।